ਵੇਖੋ, ਪੰਜ ਪੰਜ ਵਾਰੀ ਪਾਰਟੀ ਹਾਰ ਜੇ, ਚਿੰਤਾ ਦਾ ਵਿਸ਼ਾ ਤਾਂ ਹੁੰਦਾ। ਫਿਰ ਕਿੰਨਾ ਕੁ ਚਿਰ ਲੋਕ ਚੱਲੀ ਚੱਲਣਗੇ ਬੰਦੇ, ਕਿੰਨਾ ਕੁ ਚਿਰ ਭਾਰ ਝੱਲੀ ਚੱਲਣਗੇ ਥੱਲੇ ਵਾਲੇ ਬੰਦੇ। ਹਾਰ ਵੀ ਇੰਨੀ ਭੈੜੀ ਹੋ ਗਈ ਐਤਕੀ ਤਾਂ 24 ਚ ਆ ਕੇ, ਇਹੋ ਜਿਹੀ ਕਦੇ ਹੋਈ ਨਹੀਂ।
ਸ਼ਿਕਾਇਤ ਤੁਹਾਡੇ ਤੋਂ ਇਹ ਹੈ, ਉਹ ਕਹਿ ਰਹੇ ਨੇ ਕਿ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਬੋਲਦੇ, ਪੈਰਲਲ ਮੀਟਿੰਗਾਂ ਕਰ ਰਹੇ, ਡਿਸਪਲਿਨ ਤੋੜ ਰਹੇ।
ਉਹਨਾਂ ਨੇ ਪਾਰਟੀ ਪਲੇਅਰ ਮੀਟਿੰਗਾਂ ਰੱਖੀਆਂ, ਮੀਟਿੰਗਾਂ ਦੇ ਵਿੱਚ ਕੁਝ ਬੰਦਿਆਂ ਨੂੰ ਤਾਂ ਸੱਦਾ ਦੇਤਾ, ਕੁਝ ਨੂੰ ਸੱਦਾ ਹੀ ਨਹੀਂ ਦਿੱਤਾ, ਫਿਰ ਉਹ ਜਾਣ ਕਿਵੇਂ? ਜਦ ਤੱਕ ਮੈਨੂੰ ਨਹੀਂ ਆਇਆ, ਸਾਨੂੰ ਕਈ ਜਣਿਆਂ ਨੂੰ ਸੱਦਾ ਨਹੀਂ ਆਇਆ।
ਮਿਲਿਆ ਸੀ Parkash Singh Badal ਤੇ ਇਹਨਾਂ 'ਚ ਕੀ ਫਰਕ ਹੈ?
ਬਹੁਤ ਵੱਡਾ ਫਰਕ ਹੈ। ਸਰਦਾਰ Parkash Singh Badal ਤਾਂ ਜਿਹੜੀ ਗੱਲ ਜਿਹਦੀ ਚਾਰ ਬੰਦੇ ਕਹਿੰਦੇ ਸੀ ਉਹਦੀ ਮੰਨ ਲੈਂਦੇ ਹੁੰਦੇ ਸੀ, ਉਹ ਕਦੇ ਨਹੀਂ ਨਾਰਾਜ਼ ਨਹੀਂ ਸੀ ਕਰਦੇ ਆਪਣੇ ਸਾਥੀਆਂ ਨੂੰ ਜਿਨ੍ਹਾਂ ਦੇ ਨਾਲ ਉਹਨਾਂ ਨੇ ਇੰਨਾ ਇੰਨਾ ਚਿਰ ਕੰਮ ਕੀਤਾ। ਇਹ ਤਾਂ ਹੁਣ ਇਹਨਾਂ ਨਾਲ 50-50 ਸਾਲ ਅਸੀਂ ਕੱਢ ਲਏ, ਇਹਨਾਂ ਨੂੰ ਕੋਈ ਅਸਰ ਹੀ ਨਹੀਂ ਹੈਗਾ।
babushahi ਦੇਖ ਰਹੇ ਹੋ ਤੁਸੀਂ, ਸਿਕੰਦਰ ਸਿੰਘ Maluka ਸਾਡੇ ਨਾਲ ਮੌਜੂਦ ਨੇ। Maluka ਸਾਹਿਬ ਉਹਨਾਂ ਲੀਡਰਾਂ ਚੋਂ ਨੇ ਜਿਹੜੇ ਪਾਰਟੀ ਪ੍ਰਧਾਨ Sukhbir Singh Badal ਤੋਂ ਨਾਖੁਸ਼ ਨੇ, ਜੋ ਕੁਛ ਵੀ ਚੱਲ ਰਿਹਾ ਪਾਰਟੀ 'ਚ ਗੱਲਬਾਤ ਕਰਾਂਗੇ। Maluka ਸਾਹਿਬ, ਜੋ ਕੁਛ ਵੀ ਅਕਾਲੀ ਦਲ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਹੁਣ ਤੁਸੀਂ ਇਕੱਠੇ ਹੋਏ ਹੋ, ਹੱਲ ਕਿਵੇਂ ਕੱਢੋਗੇ ਤੁਸੀਂ?
ਅਸੀਂ ਇਹਨੇ ਕੋਈ ਹੱਲ ਨਿਕਲਿਆ ਵੀ ਠੀਕ, ਜਿਹੜਾ ਸਾਰਿਆਂ ਨੂੰ ਪ੍ਰਵਾਨ ਹੋਵੇ, ਜਿਹੜਾ ਪੰਜਾਬ ਦੇ ਲੋਕਾਂ ਨੂੰ ਪ੍ਰਵਾਨ ਹੋਵੇ, ਉਹ ਜੇ ਹੱਲ ਕੋਈ ਨਿਕਲਿਆ ਹੋਵੇ ਤਾਂ ਚੰਗੀ ਗੱਲ ਹੈ। ਪਾਰਟੀ ਇਕੱਠੀ ਰਹੇ ਫਾਇਦਾ ਹੀ ਆ, ਪਾਰਟੀ ਅੱਡ ਹੋਣ 'ਚ ਤਾਂ ਨੁਕਸਾਨ ਹੋਊਗਾ, ਸਾਰਿਆਂ ਦਾ ਹੀ ਨੁਕਸਾਨ ਹੋਊਗਾ, ਸਾਰਿਆਂ ਦਾ ਨੁਕਸਾਨ ਹੋਊਗਾ।
ਇੱਕ ਸ਼ਿਕਾਇਤ ਤੁਹਾਡੇ ਤੋਂ ਇਹ ਹੈ, ਉਹ ਕਹਿ ਰਹੇ ਨੇ ਕਿ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਬੋਲਦੇ, ਪੈਰਲਲ ਮੀਟਿੰਗਾਂ ਕਰ ਰਹੇ, ਡਿਸਪਲਿਨ ਤੋੜ ਰਹੇ।
ਉਹਨਾਂ ਨੇ ਪਾਰਟੀ ਪਲੇਅਰ ਮੀਟਿੰਗਾਂ ਰੱਖੀਆਂ, ਮੀਟਿੰਗਾਂ ਦੇ ਵਿੱਚ ਕੁਝ ਬੰਦਿਆਂ ਨੂੰ ਤਾਂ ਸੱਦਾ ਦੇਤਾ, ਕੁਝ ਨੂੰ ਸੱਦਾ ਹੀ ਨਹੀਂ ਦਿੱਤਾ, ਫਿਰ ਉਹ ਜਾਣ ਕਿਵੇਂ? ਜਦ ਤੱਕ ਨਾ ਮੈਨੂੰ ਨਹੀਂ ਆਇਆ, ਸਾਨੂੰ ਕਈ ਜਣਿਆਂ ਨੂੰ ਸੱਦਾ ਨਹੀਂ ਆਇਆ, ਫਿਰ ਢੀਂਡਸਾ ਸਾਹਿਬ ਨੂੰ ਨਹੀਂ ਆਇਆ, ਹੋਰਾਂ ਨੂੰ ਨਹੀਂ ਆਇਆ।
ਮਿਲਿਆ ਸੀ?
ਫਿਰ ਸੱਦੇ ਸਾਰਿਆਂ ਨੂੰ ਦੇਣੇ ਚਾਹੀਦੇ ਨੇ, ਵਿਤਕਰੇ ਨਹੀਂ ਕਰਨੇ ਚਾਹੀਦੇ।
ਪਰ ਜੋ ਕੁਛ ਉੱਥੇ ਮੀਟਿੰਗਾਂ 'ਚੋਂ ਕੀਤਾ ਜਾ ਰਿਹਾ ਕਿ ਸਾਰਿਆਂ ਨੇ ਬਾਹਾਂ ਖੜੀਆਂ ਕਰਤੀਆਂ ਵੀ ਨਹੀਂ ਬਾਦਲ ਸਾਹਿਬ ਤੁਸੀਂ ਅਸਤੀਫਾ ਨਹੀਂ ਦੇਣਾ, ਤੁਹਾਡੇ ਨਾਲ, ਉਹ ਕਿਵੇਂ ਵੇਖਦੇ ਹੋ?
ਉਹ ਤਾਂ ਫਿਰ ਚੱਲਦਾ ਹੀ ਹੁੰਦਾ ਜੀ, ਜਿਹੜਾ ਜਦੋਂ ਇਹ ਹੋਵੇ ਉਹ ਤਾਂ ਫਿਰ ਉਹਨੇ ਕੁ ਤਾਂ ਕਰ ਹੀ ਦਿੰਦੇ ਹੁੰਦੇ ਜਿਹੜੇ ਉੱਥੇ ਗਏ ਵੇ ਹੁੰਦੇ ਆ। ਜੇ ਸਾਰੇ ਜੁਰਤ ਨਾਲ ਕਹਿ ਕੇ ਠੀਕ ਕਹਿਣ ਫੈਸਲਾ, ਅਸੀਂ ਕਹਿੰਦੇ ਪਾਰਟੀ ਪ੍ਰਧਾਨ ਠੀਕ ਚਲਾਵੇ ਕੰਮ। ਵੇਖੋ, ਪੰਜ ਪੰਜ ਵਾਰੀ ਪਾਰਟੀ ਹਾਰ ਜੇ, ਚਿੰਤਾ ਦਾ ਵਿਸ਼ਾ ਤਾਂ ਹੁੰਦਾ। ਫਿਰ ਕਿੰਨਾ ਕੁ ਚਿਰ ਲੋਕ ਚੱਲੀ ਚੱਲਣਗੇ ਬੰਦੇ, ਕਿੰਨਾ ਕੁ ਚਿਰ ਭਾਰ ਝੱਲੀ ਚੱਲਣਗੇ ਥੱਲੇ ਵਾਲੇ ਬੰਦੇ, ਜੇ ਬਾਰ-ਬਾਰ ਹਾਰ ਹੀ ਜਾਂਦੇ ਆ। ਹਾਰ ਵੀ ਇੰਨੀ ਭੈੜੀ ਹੋ ਗਈ ਐਤਕੀ ਤਾਂ 24 ਚ ਆ ਕੇ, ਇਹੋ ਜਿਹੀ ਕਦੇ ਹੋਈ ਨਹੀਂ। ਤੇ ਇਹਦੇ ਤੇ ਵਿਚਾਰ ਕਰਨਾ ਤਾਂ ਬਣਦਾ ਪਾਰਟੀ ਪ੍ਰਧਾਨ ਨੂੰ। ਵੈਸੇ ਆਪ ਹੀ ਬਣਦੀ ਹੁੰਦੀ ਹੈ ਡਿਊਟੀ, ਜਿਹੜਾ ਪ੍ਰਧਾਨ ਹੋਵੇ ਉਹ ਛੱਡ ਦਿੰਦਾ ਹੁੰਦਾ ਪਾਰਟੀ ਵੀ ਯਾਰ ਮੈਥੋਂ ਹੁਣ ਇਹ ਸੂਤ ਨਹੀਂ ਆ ਰਿਹਾ, ਲੋਕ ਮੇਰੇ ਨਾਲ ਖੁਸ਼ ਨਹੀਂ, ਹੁਣ ਤੁਸੀਂ ਹੋਰ ਕੋਈ ਚੁਣ ਲਓ। ਪਰ ਪਹਿਲਾਂ ਸਾਡਾ ਪ੍ਰਧਾਨ ਹੈ, ਕਹਿੰਦਾ ਮੈਂ ਇਕੱਲਾ ਰਹਿ ਜਾ ਭਾਵੇਂ ਛੱਡਦਾ ਤਾਂ ਹੈ ਨਹੀਂ, ਕਹਿੰਦਾ ਮੈਂ ਇਕੱਲਾ ਰਹਿ ਜਾ ਤਾਂ ਵੀ ਛੱਡ ਦਿੱਤਾ।
Parkash Singh Badal ਤੇ ਇਹਨਾਂ 'ਚ ਕੀ ਫਰਕ ਹੈ?
ਬਹੁਤ ਵੱਡਾ ਫਰਕ ਹੈ। ਸਰਦਾਰ Parkash Singh Badal ਤਾਂ ਜਿਹੜੀ ਗੱਲ ਜਿਹਦੀ ਚਾਰ ਬੰਦੇ ਕਹਿੰਦੇ ਸੀ ਉਹਦੀ ਮੰਨ ਲੈਂਦੇ ਹੁੰਦੇ ਸੀ, ਉਹ ਕਦੇ ਨਹੀਂ ਨਾਰਾਜ਼ ਨਹੀਂ ਸੀ ਕਰਦੇ ਆਪਣੇ ਸਾਥੀਆਂ ਨੂੰ ਜਿਨ੍ਹਾਂ ਦੇ ਨਾਲ ਉਹਨਾਂ ਨੇ ਇੰਨਾ ਇੰਨਾ ਚਿਰ ਕੰਮ ਕੀਤਾ। ਇਹ ਤਾਂ ਹੁਣ ਇਹਨਾਂ ਨਾਲ 50-50 ਸਾਲ ਅਸੀਂ ਕੱਢ ਲਏ, ਇਹਨਾਂ ਨੂੰ ਤਾਂ ਕੋਈ ਅਸਰ ਹੀ ਨਹੀਂ ਹੈਗਾ ਇਹਨਾਂ ਤੇ।
ਸਾਹਿਬ ਤੁਹਾਡੇ ਤੇ ਵੀ ਸਵਾਲ ਇਹ ਖੜੇ ਕਰ ਦਿੰਦੇ ਨੇ ਕਿ ਤੁਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਹੀ ਨਹੀਂ ਮਨਾ।
ਉਹ ਯਾਰ ਹੁਣ ਪਰਿਵਾਰ ਦੇ ਜੇ ਤੂੰ ਤੇਰੇ ਬੱਚੇ ਕਿਸੇ ਪਾਸੇ ਉੱਠ ਜਾਣਗੇ ਤੂੰ ਕੀ ਕਰ ਦੇਂਗਾ? ਜੇ ਤੇਰੇ ਬੱਚਿਆਂ ਦੀ ਕੋਈ ਗੱਲ ਸੁਣਦਾ ਹੀ ਨਹੀਂ ਪਰਿਵਾਰ 'ਚ ਜਾਂ ਪਾਰਟੀ 'ਚ ਕੋਈ ਸੁਣਦਾ ਹੀ ਨਹੀਂ, ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਸੁਣਨ ਨੂੰ ਕੋਈ ਤਿਆਰ ਨਹੀਂ, ਉਹ ਮੈਂ ਗੱਲਾਂ ਜੇ ਇੱਥੇ ਛੇੜਾਂ ਤੇ ਫਿਰ ਬਾਹਲਾ ਲੰਮਾ ਹੋ ਜਾਂਦਾ ਕਹਾਣੀ। ਫਿਰ ਬੱਚੇ ਕੀ ਕਰਨ? ਆ ਹਰ ਬੰਦੇ ਨੇ ਆਪਦਾ ਭਵਿੱਖ ਵੇਖਣਾ ਹੀ ਹੈ ਨਾ। ਜੇ ਆਪਾਂ ਤੁਸੀਂ ਸੁਣਨ ਨੂੰ ਤਿਆਰ ਹੀ ਨਹੀਂ, ਕੋਈ ਗੱਲ ਜਾਇਜ਼ ਗੱਲ ਵੀ ਸੁਣਨ ਨੂੰ ਤਿਆਰ ਨਹੀਂ, ਤੇ ਫਿਰ ਅਗਲੇ ਉਹ ਮਰਜ਼ੀ ਹੈ, ਇੰਡੀਪੈਂਡੈਂਟ ਮਾਲਕ ਹੈ। ਮੈਂ ਤਾਂ ਅਕਾਲੀ ਦਲ ਦੀ ਮਦਦ ਕੀਤੀ ਹੈ, ਮੈਂ ਤਾਂ ਨਹੀਂ ਉਹਨਾਂ ਦੀ ਮਦਦ ਨਹੀਂ ਕੀਤੀ। ਮੈਂ ਤਾਂ ਪਹਿਲਾ ਬੰਦਾ ਹੋਊਂਗਾ ਜਿਹੜਾ ਇਸ ਲੋਟ ਮੈਂ ਫਿਰ ਵੀ ਉਹਨਾਂ ਦੀ ਮਦਦ ਨਹੀਂ ਕੀਤੀ।
ਤੁਹਾਨੂੰ ਸਭ ਨੂੰ ਕਹਿ ਰਹੇ ਹੋ, ਕਹਿੰਦੇ ਬਿਨਾਂ ਇੰਜਨ ਦੇ ਡੱਬੇ ਆਏ, ਇਹਨਾਂ ਨੇ ਘੁੰਮ ਫਿਰ ਕੇ ਆ ਜਾਣਾ, ਕੰਧਾਂ ਟੱਕਰਾਂ ਮਾਰ।
ਚਲੋ ਫਿਰ ਉਹਨਾਂ ਨੂੰ ਫਿਕਰ, ਉਹਨਾਂ ਨੂੰ ਚਿੰਤਾ ਹੀ ਨਹੀਂ ਕਰਨੀ ਚਾਹੀਦੀ ਇਸ ਗੱਲ ਦੀ ਕੋਈ।
ਪਰ ਹੁਣ ਤੁਸੀਂ ਪ੍ਰਧਾਨ ਚਾਹੁੰਦੇ ਕਿ ਇਹਨਾਂ ਨੂੰ ਨਾਮ ਜਿਹੜਾ ਹੈਗਾ ਉਹ ਕਦੋਂ ਕਿਵੇਂ ਚਰਚਾ ਕਰੋ?
ਇਸ ਕੰਮ 'ਚ ਕਾਹਲੀ ਨਹੀਂ ਕਰਦੇ, ਇਸ ਕੰਮ 'ਚ ਸੋਚ ਵਿਚਾਰ ਕੇ ਕਰਾਂਗੇ, ਕਾਹਲੀ ਨਹੀਂ ਕਰਦੇ।
ਤੁਹਾਡੇ ਵਿੱਚੋਂ ਤਾਂ ਨਹੀਂ ਕੋਈ?
ਨਹੀਂ, ਅਸੀਂ ਤਾਂ ਮੈਂ ਤਾਂ ਹੈ ਨਹੀਂ ਘੱਟੋ ਘੱਟ, ਹੋਰਾਂ ਦਾ ਮੈਨੂੰ ਪਤਾ ਨਹੀਂ।
ਅੱਛਾ, ਆਖਰੀ ਸਵਾਲ, ਇੰਨਾ ਲੰਬਾ ਸਮਾਂ ਤੁਸੀਂ ਜੁੜੇ, ਅਕਾਲੀ ਦਲ ਦਾ ਬੜਾ ਵੱਡਾ ਇਤਿਹਾਸ ਹੈ, ਇੱਕੋ ਇੱਕ ਰੀਜਨਲ ਪਾਰਟੀ ਦਾ ਇਹ ਹਸ਼ਰ ਹੋਣਾ, ਇਹਦੇ ਪਿੱਛੇ ਕੀ ਲੱਗਦਾ ਤੁਹਾਨੂੰ? ਕਾਫੀ ਫੈਕਟਰਸ ਹੋਣਗੇ, ਮੇਨ ਕੀ ਮੰਨਦੇ?
ਨਹੀਂ, ਵੇਖੋ, ਕਾਰਨ ਤਾਂ ਕੋਈ ਹੈ ਹੀ ਹੈ ਜਿਹੜੇ ਲੋਕ ਸਾਨੂੰ ਪਸੰਦ ਨਹੀਂ ਕਰਦੇ। ਕਾਰਨ ਤਾਂ ਕੋਈ ਹੈ, ਬੁੱਝੋ, ਤੁਸੀਂ ਵੀ ਬੁੱਝੋ ਕਾਰਨ ਕੀ ਹੈ। ਤੁਹਾਨੂੰ ਵੀ ਬੁੱਝਣਾ ਚਾਹੀਦਾ ਵੀ ਕੀ ਕਾਰਨ ਹੈ। ਇੰਨਾ ਚਿਰ ਜਿਹੜੀ ਪਾਰਟੀ ਨੇ ਰਾਜ ਕੀਤਾ 15 ਸਾਲ, ਤੇ ਹੁਣ ਪਾਰਟੀ ਨੂੰ ਭੁੰਜੇ ਹੀ ਲਾਤਾ ਜਮਾਂ, ਕੋਈ ਕਾਰਨ ਤਾਂ ਹੈਗੇ ਆ। ਲੋਕਾਂ ਦੇ ਵਿੱਚ ਕੋਈ ਗੱਲ ਤਾਂ ਹੈ, ਲੋਕਾਂ 'ਚ ਕੋਈ ਨਾਰਾਜ਼ਗੀ ਤਾਂ ਹੈ ਜਿਹੜੀ ਸਾਨੂੰ ਦੂਰ ਕਰਨੀ ਚਾਹੀਦੀ ਹੈ। ਅਸੀਂ ਦੂਰ ਕਰਨ ਦੀ ਬਜਾਏ ਉਹਨਾਂ ਤੇ ਦਬਾਅ ਫੇਰ ਵਧਾ ਦਿੰਦੇ ਆ, ਫੇਰ ਉਹੀ ਠੋਸ ਦਿੰਦੇ ਆ ਗੱਲ, ਫੇਰ ਉਹੀ ਠੋਸ ਦਿੰਦੇ ਆ, ਜਿਹਦੇ ਕਰਕੇ ਰਹਿ ਜਾਂਦੀ ਹੈ। ਚਲੋ ਚੱਲ ਬਡਾਲਾ ਸਾਹਿਬ।
ਸੋ ਗੱਲਬਾਤ ਕਰ ਰਹੇ ਸੀ ਸਿਕੰਦਰ ਸਿੰਘ Maluka ਨਾਲ, ਜਿਨ੍ਹਾਂ ਨੇ ਦੱਸਿਆ ਕਾਰਨ ਕੀ ਬਣੇ ਨੇ ਤੇ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਤੋਂ ਨਾਖੁਸ਼ ਕਿਉਂ ਨੇ। ਤੁਲਨਾ ਵੀ ਇਹਨਾਂ ਨੇ ਕੀਤੀ ਆ Parkash Singh Badal ਨਾਲ। ਇੱਕ ਪਾਸੇ Parkash Singh Badal ਸੀਗੇ ਜੋ ਜਿਹੜੇ ਪਾਰਟੀ ਦੇ ਲੀਡਰ ਹੁੰਦੇ ਸੀ, ਇਕੱਲੇ ਇਕੱਲੇ ਦੀ ਗੱਲ ਵੀ ਮੰਨਦੇ ਸੀ, ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਨੇਚਰ ਇਸ ਤਰ੍ਹਾਂ ਦਾ, ਉਹ ਕਹਿੰਦੇ ਨੇ ਕਿ ਚਾਹੇ ਮੈਂ ਇਕੱਲਾ ਪਾਰਟੀ 'ਚ ਰਹਿ ਜਾਂ ਪਰ ਮੈਂ ਪ੍ਰਧਾਨਗੀ ਨਹੀਂ ਛੱਡਣੀ। ਖੈਰ, ਹੁਣ ਦੇਖਣ ਵਾਲਾ ਹੋਊਗਾ ਅਕਾਲੀ ਦਲ ਦਾ ਭਵਿੱਖ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.